ਸਤਿ ਸ਼੍ਰੀ ਅਕਾਲ ਜੀ ਬਾਈ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਬਲੌਗ 'ਚ ਅੱਜ ਦੇ 'ਚ। ਤੇ ਅੱਜ ਪਹੁੰਚੇ ਆਪਾਂ ਪਹੌਲੀ, ਕਿਉਂਕਿ ਆਪਾਂ ਨੇ 22 ਤਰੀਕ ਨੂੰ ਆਪਣੇ ਟਰਾਲੇ ਲੈ ਕੇ ਜਾਣੇ ਆ। ਤੇ ਦੇਖਦੇ ਆ ਬਾਕੀ ਹੁਣ ਜਿਹੜਾ ਕੰਮ ਰਹਿ ਗਿਆ ਮਾੜਾ ਮੋਟਾ। ਉੱਦਣ ਆਪਣੇ ਜੈਕ ਰਹਿੰਦੇ ਤੇ ਲਾਉਣੇ ਨੂੰ, ਤੇ ਅੱਜ ਉਹ ਜੈਕ ਲਾਉਣ ਆਏ ਆਪਾਂ, ਜਿਹੜੇ ਸਟੈਂਡ ਵਾਲਾ ਲੱਗਦਾ ਏ। ਤੇ ਬਾਕੀ ਤੁਹਾਨੂੰ ਦਿਖਾਉਂਦੇ ਆ ਘੁੰਮਦੇ ਫਿਰਦੇ, ਦੇਖਦੇ ਆ ਜਿਹੜਾ ਰਹਿ ਗਿਆ, ਕਰਾਉਂਦੇ ਆ ਪੂਰਾ ਕੰਮ ਆਪਣਾ।
ਹਾਂਜੀ। ਲੋ ਜੀ ਬਾਈ, ਪਹੁੰਚ ਗਏ ਅੱਜ ਫੇਰ। ਆਖਰੀ ਗੇੜਾ ਹੁਣ ਦੱਸ ਦੇ ਪਹਿਲਾਂ।
22 ਤਰੀਕ ਨੂੰ ਆਖਰੀ ਆ।
ਆਖਰੀ, ਅੱਜ ਦਾ ਆਖਰੀ ਆਊ, ਉਦਣ ਦਾ ਲੈਣੇ ਆਉਣਾ।
ਹਾਂ, ਉਦਣ ਦਾ ਲੈਣੇ ਆਉਣਾ।
ਉਦਣ ਦਾ ਲੈਣੇ ਆਉਣਾ।
ਦੋਏ ਲੈ ਜਾਣੇ ਟਚਨ ਕਰਾ ਕੇ ਖੜਾ ਜਾਣੇ, ਪੂਰੇ ਟੀਚਨ ਹੋ ਗਏ, ਉਹਦੇ ਬਾਅਦ ਲੈਣੇ ਆਉਣਾ 22 ਤਰੀਕ ਨੂੰ।
ਇੱਕੇ ਦਿਨ। ਵੀ ਫੁੱਲ ਫਾਲ ਐਨ ਸਜਾ ਦੋ ਬਾਈ, ਇਹ ਐਨ ਲਪੇਟ ਦੋ ਅੱਜ ਕੱਲ੍ਹ।
ਆਪਣਾ ਹੈ।
ਐਨ ਪੂਰੀ ਮਿੱਟੀ ਪਈ ਹੋਈ ਬਹੁਤ। ਹੁਣ ਤਾਂ ਟਰਾਲੇ ਪਛਾਣੇ ਨਹੀਂ ਹੁੰਦੇ, ਮੈਂ ਮਿੱਟੀ ਕਿੰਨੀ ਪਈ ਹੋਈ। ਗਰਦਾ।
ਗਰਦਾ। ਬਾਕੀ ਆ ਫੁੱਫੜ ਆ ਗਿਆ ਬਾਈ।
ਟਾਇਰ ਵੀ ਪੈਣੇ ਮੈਨੂੰ ਲੱਗਦਾ।
ਉਹ ਆ ਗਿਆ ਆਪਣੇ ਵਾਲਾ। ਇੱਧਰ ਆ ਗਿਆ ਪ੍ਰੋਡਕਸ਼ਨ ਹਾਊਸ। ਆਹ ਚੱਲਦਾ ਕੰਮ ਬਾਈ, ਲਾਉਣ ਲੱਗੇ ਬਜਾਏ ਜੱਕ। ਚੱਲ ਰਿਹਾ ਕੰਮ ਬਾਈ, ਚੱਲਦਾ।
ਜੈਕ ਲੱਗਣ ਲੱਗਿਆ।
ਜੈਕ ਲਾਉਣ ਲੱਗਿਆ।
ਹਾਈਡ੍ਰੋਲਿਕ ਜਿਹੜਾ ਬਾਈ, ਜਾਂ ਵਜਨ ਨਾਲ ਪੂਰਾ ਚੱਕ ਦੂੰਗਾ। ਪਾਈਪਾਂ ਲੱਗਣੀਆਂ ਹੁਣ। ਪਛਾਣੇ ਨਹੀਂ ਹੁੰਦੇ ਟਰਾਲੇ ਲਿਬੜੇ ਹੋਏ।
ਬਾਕੀ ਇੱਕ ਬਾਈ ਮੇਲੇ ਹੀ ਬਹੁਤ ਲਾਇਆ ਇਹ।
ਹੋਈਆ ਹੋਣਾ, ਹਾਂ।
ਮੇਲੇ ਹੀ ਬਹੁਤ ਲਾ ਲਏ ਇਹਨੇ। ਚਲੋ ਬਾਕੀ ਜਿਹੜੇ ਰਹਿ ਗਏ ਆਪਾਂ ਲਵਾ ਕੇ ਫਿਰ ਆਪਾਂ 22 ਨੂੰ ਆਪਾਂ ਲੈਣਾ ਬਾਈ ਇਹ।
22, 23।
22 ਨੂੰ ਦੇਖਿਓ ਵੀਡੀਓ।
22।
22 ਨੂੰ ਆਪਾਂ ਘਰ ਲੈਣਾ ਭਾਈ, ਨਰਾਤਾ ਪਹਿਲਾਂ ਨਾਲੇ।
ਹਾਂ, ਤਾਂ ਰੁਕੇ ਹੋਏ ਤੇ ਬਾਈ। ਹੁੰਦਾ ਆਪਣੇ ਆ ਨਾ ਬਾਈ, ਵੀ ਨਰਾਤਿਆਂ 'ਚ ਲੈ ਕੇ ਜਾਉਂਗੇ। ਟਾਈਮੇ ਵੀ ਸਰਾਜ 'ਚ ਚੱਲਦੇ ਹੁੰਦੇ ਆ।
ਮੈਂ ਉਹ ਵੀ ਹਰ ਥੋੜੀ ਜਗ੍ਹਾ ਕਰਕੇ ਜੀ ਵੀ ਨਹੀਂ ਕਰਦਾ ਜਾਣ ਨੂੰ ਯਾਰ।
ਹਾਂ, ਉਹ ਲੈ ਕੇ ਜਾਣੇ ਨਹੀਂ ਹੁੰਦੀ।
ਹਾਲਾਤ ਮਾੜੇ ਤੇ ਪੰਜਾਬ, ਤਾਂ ਕਰਕੇ ਮੈਂ ਕਿਹਾ ਸੋਚਿਆ ਰਹਿਣੇ ਦੋ ਹਲੇ ਯਾਰ।
ਆਹ ਟਾਇਰ ਵੀ ਪੈਣੇ, ਟਾਇਰ ਸਿੰਗਲ ਸਿੰਗਲ।
ਸਭ ਕੁਝ ਪੈਣਾ ਹਲੇ, ਸਭ ਕੁਝ, ਰੰਗ ਵੀ ਹਲੇ ਹੋਣਾ ਵਿੱਚ ਇਹਦੇ।
ਆਹੀ ਗੇੜੇ ਮਾਰਨ ਆਏ ਤੇ ਬਾਈ।
ਹਲੇ ਆਹ ਰੰਗ ਵੀ ਚੇਂਜ ਕਰਾਇਆ ਆਪਾਂ ਨੇ, ਇਹ ਵੀ ਗੋਲਡਨ ਕਰਤਾ ਤਾ।
ਇਹ ਹੈ।
ਹਾਂ, ਇਹ ਵੀ ਗੋਲਡਨ।
ਨਾਲ ਦਾ ਇਹਦੇ
ਨਾਲ ਆ ਰੰਗ ਦੀ ਸ਼ਾਈਨ ਲਾਲ ਪਰ ਨਾ ਰੰਗ ਦੀ ਸ਼ਾਈਨ ਘੈਂਟ ਆ ਰਹੀ ਆ, ਤਾਂ ਕਰਕੇ ਇਹੀ ਲਵਾਉਣਾ ਤਾ। ਗੋਲਡਨ ਦੀ ਸ਼ਾਈਨ ਵੱਧ ਆ। ਉਹ ਵੀ ਲੱਗਣੇ ਹਲੇ, ਸਪਿਨਰ ਵੀ ਲਾਉਣੇ ਹਲੇ। ਚਾਹ ਮਿਲੀਏ ਬਾਈ ਨੂੰ ਫਿਰ। ਬਾਕੀ ਆਹ ਟਰਾਲੀ ਦਾ ਫੁੱਲ ਤਿਆਰ ਆ ਬਾਈ, ਆਪਣੀ ਫੁੱਫੜ ਵਾਲੀ, ਇਹ ਪੂਰੀ ਕਾਇਮ ਆ।
ਹਾਂ, ਇਹਨਾਂ ਦਾ।
ਲੋ ਬਾਈ, ਅੱਜ ਸਾਨੂੰ ਬੁਲਾਇਆ ਗਿਆ munday group ਵਾਲਿਆਂ ਵੱਲੋਂ ਵੀ ਜਿਹੜਾ ਕੰਮ ਰਹਿੰਦਾ ਉਹ ਕਰਾਇਆ ਜਾਵੇ। ਸਪੈਸ਼ਲੀ ਆਹ ਬੰਦੇ ਨੇ ਬੁਲਾਇਆ ਸਾਨੂੰ ਅੱਜ।
ਜਾਂਦਾ ਬਾਈ, ਬੋਲਦਾ
ਵੀ ਐ ਬਾਕੀ ਚੱਲਦਾ। ਉਹ ਕਿਆ ਲਾਉਂ ਤੇ ਉਹ?
ਜੈਕ ਲੱਗੇ ਵੇ ਲਾਉਣ।
ਜੈਕ ਉਹ ਵਾਲਾ।
ਸਟੈਂਡ ਵਾਲੇ।
ਪ੍ਰੈਸ਼ਰ ਵਾਲਾ ਹੁੰਦਾ ਨਾ ਉਹ?
ਹੈ ਜੀ।
ਉਹਦਾ ਕਿਆ ਬੈਨੀਫਿਟ ਹੈ?
ਬੈਨੀਫਿਟ ਦੱਸ ਬਾਈ।
ਹੁੱਕ 'ਚ ਪਾਉਣਾ ਸੌਖਾ ਹੋ ਜਾਂਦਾ ਕਈ ਵਾਰੀ।
ਵਜਨ ਜ਼ਿਆਦਾ ਹੋ ਉਹ ਹਾਈਡ੍ਰੋਲਿਕ ਨਾਲ ਚੱਕ ਹੋਣਾ ਹੈ।
ਵਜਨ ਜ਼ਿਆਦਾ ਹੁੰਦਾ ਨਾ।
ਅੱਛਾ।
ਜਿੱਥੇ ਆਪਣੇ ਲੇਜ਼ਰ ਦੀਆਂ ਪਾਈਪਾਂ ਨਹੀਂ ਲੱਗਦੀਆਂ।
ਹੂੰ ਹੂੰ, ਬਸ ਲਾ ਦੋ, ਆਪੇ ਚੱਕ ਹੋਣਾ।
ਉਹਨੇ ਚੱਕ ਦੇਣਾ।
ਹੈ ਬਾਈ ਚੀਜ਼ ਠੀਕ ਆ ਕਿ ਲੋਡ ਪਾ ਪੈਂਦੀ ਦੀ।
ਜ਼ਿਆਦਾ ਵਜਨ ਚੱਕਣੇ ਨੂੰ।
ਟਰਾਲੀ ਧੱਸ ਧੁੱਸ ਜਵੇ ਆਪਣੇ ਹੇਠਾਂ ਤੇ ਕੱਢਣਾ ਜਦੋਂ।
ਛੋਟਾ ਟਰੈਕਟਰ ਜਿੱਕਣਾ ਮਰਜ਼ੀ ਚੱਕ ਲਓ।
ਹਾਂ।
ਨਾਲ ਲਿਫਟ ਲਾਉਣੀ ਪੈਂਦੀ ਹੈ ਇਹਦੇ। ਕੱਲੀ ਲਿਫਟ ਤੇ ਮਤਲਬ ਲੋਡ ਨਹੀਂ ਆਉਂਦਾ ਹੈਗਾ।
ਕੱਲੀ ਆ ਪ੍ਰੈਸ਼ਰ, ਹਾਂ, ਡਿਵਾਈਡ ਹੋ ਜਾਂਦਾ, ਠੀਕ ਆ।
ਨਾਲ ਸਹਾਰਾ ਦੇ ਦੇਵੇ।
ਬਾਕੀ ਤਾਂ ਸਾਰਾ ਕੰਮ ਓਕੇ ਆ ਨਾ ਟਰਾਲੇ ਦਾ, ਜਿਹੜਾ ਆਪਾਂ ਪਿਛਲਾ ਉਹ ਬਣਾਇਆ ਤਾਂ ਆਪਾਂ ਨੇ।
ਉਹ ਬਾਹਰਲੀ ਡਾਲਾ।
ਹਾਂ।
ਡਾਲਾ ਵੀ ਕੰਪਲੀਟ।
ਪੇਂਟ ਹੋਣਾ।
ਡਾਲੇ ਹੀ ਬਾਈ ਦੋ ਬਣਾਏ ਹੋਏ ਆ, ਉਹਦਾ ਜਿਹੜਾ ਦੁਬਾਰਾ ਬਣਾਇਆ ਤਾਂ ਉਹ ਆ ਪੇਂਟ। ਇੱਕ ਹਰਸ਼ਵੀਰ ਦੀ ਪਸੰਦ ਆ, ਇੱਕ ਮੇਰੀ ਪਸੰਦ ਆ, ਦੋ ਡਾਲੇ ਬਾਈ ਬਣੇ ਹੋਏ ਆ।
ਮੇਰੀ ਪਸੰਦ ਦਾ ਕੋਈ ਨਹੀਂ ਹੈਗਾ।
ਤੇ ਤੇਰੇ ਚਾਚੇ ਦੀ ਪਸੰਦ ਆ ਹੁਣ।
ਚੱਲ ਜਿਹਦੀ ਮਰਜ਼ੀ ਦਾ ਰੱਖ ਲੈ, ਮੈਂ ਤਾਂ ਤੈਨੂੰ ਆਪਸ਼ਨ ਦੇ ਦਿੱਤੀ ਭਾਈ, ਤੈਨੂੰ ਨਹੀਂ ਸੋਹਣਾ ਲੱਗਿਆ ਹੋਰ ਬਣਾ ਲੈ।
ਇੱਕ ਬਾਈ ਦੇ ਚਾਚੇ ਨੇ ਪਸੰਦ ਕਰਿਆ, ਇੱਕ ਮੇਰੀ ਪਸੰਦ ਆ, ਤੁਹਾਨੂੰ ਦੋਏ ਦਿਖਾ ਦੇਣੇ ਵੀ ਕਿਹੜਾ ਵਧੀਆ ਦੱਸ ਦਿਓ ਮੈਨੂੰ।
ਇੱਕ ਤਾਂ ਲੱਗਿਆ ਪਈ ਆ ਹੁਣ।
ਇੱਕ ਤਾਂ ਲੱਗਿਆ ਬਾਜ ਵਾਲਾ।
ਜਿਹੜਾ ਆਪਣੇ ਵਾਲਾ ਤਿਆਰ ਹੋਇਆ ਤੇਰੇ ਵਾਲਾ। ਹਾਂ। ਜਿਹੜਾ ਹੁਣ ਤਿਆਰ ਹੋਣਾ ਹੈ ਉਹ ਲੈਦਾ ਹੈ।
ਉਹ ਚ ਰੰਗ ਕਰਨਾ ਬਾਈ ਗੋਲਡਨ, ਮੈਂ ਕਹਿੰਦਾ ਮੇਰਾ ਵੀ ਤੁਹਾਨੂੰ ਸਦਾ।
ਗੋਲਡਨ ਰੰਗ ਰੱਖਿਆ।
ਰੰਗ ਤੁਸੀਂ ਕਰਵਾ ਲਿਓ ਦੇਖ ਕੇ।
ਮੈਂ ਉਹੀ ਕਹਿੰਦਾ ਕਰਵਾ ਦੇ ਬੰਦਾ ਹੁਣ ਬਾ ਲੰਚ ਦੇ ਬਾਅਦ ਆਹ ਤੇਰਾ ਬੰਦਾ ਹਾਂ, ਰੰਗ ਵਾਲਾ ਦੇ ਕਰਾਇਆ।
ਹਾਂ, ਆਪਾਂ ਰੰਗ ਵਾਲਾ ਦੇ ਦਿੰਦੇ ਹਾਂ।
ਹੋਰ ਪਾਸੇ ਨਹੀਂ ਇਹਨੇ ਡਾਲੇ ਤਿਆਰ ਕਰੀ ਫਿਰ।
ਆ ਡਾਲਾ ਤਿਆਰ, ਤੁਸੀਂ ਇਹਨੇ ਡਾਲਾ ਤਿਆਰ ਕਰ।
ਰੰਗ ਵਾਲਾ ਦੇ ਸਾਨੂੰ, ਇਹ ਡਾਲੇ ਪਰ ਰੰਗ ਦੱਸ ਦੇਣਾ ਉਹਨੂੰ ਵੀ ਐਂ ਕਰਨਾ ਭਾਈ, ਹਨਾ।
ਟਾਇਰ ਅੱਜ ਚੜ੍ਹੇ ਆ ਨਿੰਮਾ ਪਰ ਹਲੇ। ਚੜ੍ਹਾ ਤੇ ਅੱਜ ਟਾਇਰ।
ਚੜ੍ਹਾ ਤੇ?
ਹਾਂ।
ਅੱਜ ਹੋ ਗਈ, ਅੱਜ 19 ਹੋ ਗਈ ਨਾ, 22 ਤੱਕ ਤਾਂ ਹੋ ਜਾਣਾ ਬਾਈ ਦਾ ਆਰਾਮ ਗੱਲ। ਅੱਜੇ ਹੋ ਜਾਣਾ ਬਲਵਾ ਦਾ।
ਅੱਜ ਫਾਈਨਲ ਕਰ ਦੇਣਾ ਬਿਲਕੁਲ। ਜੇ ਟਾਇਰ ਆ ਗਏ ਤਾਂ ਠੀਕ ਹੈ, ਵਰਨਾ ਫਿਰ ਟਾਇਰ।
ਰੰਗ ਦਾ ਕੰਮ ਖਾਸਾ ਪਿਆ ਬਸ, ਮੈਨੂੰ ਪਤਾ ਤਾਂ। ਉਹ ਰੰਗ ਦਾ ਡਾਲੇ ਰੰਗ ਸਾਰਾ ਹੋਣਾ।
ਪਤਾ ਕੀ ਹੈ?
ਦੂਜਾ ਕਾਰਾਂ
ਲਾਈਟਾਂ ਵਾਲਾ।
ਲਾਈਟਾਂ ਵਾਲੀਆਂ ਪੱਤੀਆਂ ਬਣਾਉਂਦਾ ਤਾਂ ਇਹ ਹੁਣ ਲੱਗਿਆ ਹੋਇਆ ਮੁੰਡਾ ਉਹ।
ਇੱਕ ਆਪਣੀਆਂ
ਦਿੰਦੇ ਆ, ਜਿਹੜਾ ਨਾ ਬਰੀਕੀ ਕੰਮ ਹੁੰਦਾ ਬਾਅਦ ਚ ਆ ਕੇ ਅੜ ਜਾਂਦਾ ਹੈ।
ਉਹ ਮੋਟਾ ਮੋਟਾ ਕੰਮ ਤਾਂ ਤਿਆਰ ਟਰਾਲਾ, ਜਿਹੜਾ ਬਰੀਕੀ ਆ ਉਹ ਟਾਈਮ ਲੈਂਦੇ ਆ।
ਹਲੇ ਤਾਂ ਆਪਣਾ
ਇੱਕ ਤੇਰੀਆਂ ਜਿਹੜੀਆਂ ਉਹ ਆਪਣੀਆਂ ਲਾਈਟਾਂ ਲਾਉਣੀਆਂ, ਉਹ ਜਿਹਦੇ ਵਿੱਚ MG ਲਿਖਿਆ ਵਾ, ਉਹ ਵੀ ਆ ਗਈਆਂ।
ਉਹ ਆ ਗਈਆਂ ਜੀ ਉਹ।
ਸਰਹੰਦ ਆ ਗਈਆਂ ਬਾਈ ਕਹਿੰਦਾ, ਉਹ ਵੀ ਉਹ ਲਾਉਣੀ ਆਪਾਂ ਨੇ, ਠੀਕ ਆ।
ਬਸ ਕੱਲ੍ਹ ਨੂੰ ਇਹ ਚੱਕ ਲਿਆਵਾਂਗੇ।
ਭੁੱਲ ਨਾ ਜਾਇਓ, ਲਾ ਦਿਓ ਜਾਣ ਤੇ ਪਹਿਲਾਂ।
ਜ਼ਰੂਰੀ ਲਾ ਕੇ ਲਿਜਾਣੀ ਆ ਉਹ। MG।
MG ਵਾਲੀ।
ਉੱਪਰ MG ਆ ਨਾ, ਬ੍ਰਾਂਡ ਦਾ ਚਾਹੀਦਾ ਲੋਗੋ ਯਾਰ, ਦੂਰ ਤੇ ਚਮਕਣਾ। ਤੇ ਹੋਰ ਬਾਕੀ ਰੰਗ ਪਿਆ, ਜਿਹੜੇ ਰੰਗ ਤੁਸੀਂ ਕੋ ਕਰੇ ਵੇ ਨਾ ਆਪਣਾ ਟਰੈਕਟਰ ਆ ਜੀਪ ਨੂੰ ਵਾਈਟ ਹੋਇਆ ਵਾ, ਉੱਥੇ ਆਪਾਂ ਨੇ ਗੋਲਡਨ ਹੀ ਕਰਨਾ।
ਸਾਰਾ ਗੋਲਡਨ ਹੈ।
ਹਾਂ।
ਦੱਸ ਕੇ ਜਾਊਂਗਾ ਤੈਨੂੰ ਹੁਣ, ਮੈਂ ਤਾਂ ਹੀ ਕਹਿੰਦਾ ਵੀ ਉਹਨੂੰ ਉਹ ਕਰਾ ਕੇ ਨਾ, ਜਿਹੜਾ ਵੈਲਡਿੰਗ ਵਾਲਾ ਰਹਿੰਦਾ ਇੱਕ ਮੁੰਡਾ ਹੋਰ ਲਾ ਦੇ ਕਰਕੇ ਟਰੈਕਟਰ ਦਾ ਟਰਾਲਾ ਧਵਾ ਮਾੜਾ ਜਿਹਾ, ਉਹਦੇ ਬਾਅਦ ਉਹਨੂੰ ਰੰਗ।
ਆਪਕੋ ਇੱਕ ਸਟਿੱਕਰ ਹੀ ਪਿਆ ਲਾਉਣ ਨੂੰ ਹਲੇ।
ਕਿਹੜਾ?
YouTube ਔਰ ਇੰਸਟਾਗ੍ਰਾਮ ਦਾ ਸਕੈਨਰ।
ਉਹ ਰਹਿੰਦੇ ਆ ਲਾਉਣੇ ਸਾਈਡ
ਉਹ ਦੋ ਰਹਿੰਦੇ ਆ, ਉਹ ਚੱਲ ਅਸੀਂ ਕਟਾ ਦੂੰ।
ਇੱਕ ਉਹ ਸ਼ੇਅਰ ਵੀ ਲਿਖਣਾ ਹੋਰ।
ਆ, ਉਹ ਦੂਏ ਟਰਾਲੇ ਵਾਲੇ ਹਰਜੀਤ ਨੇ ਹੋਰ ਲਿਖਾਉਣਾ ਕੋਈ।
ਸ਼ੇਅਰ ਕਦੋਂ ਲੱਗਣਾ? ਅੱਛਾ, ਉਹਨੂੰ ਪੁੱਛ ਲਈ ਫਿਰ।
ਇਹ ਲਿਖਾ ਨਹੀਂ ਗਏ ਆਪਾਂ।
ਹਾਂ, ਜੋਰ ਫਸਲ ਵਾਲਾ ਉਹ ਉਹਨੂੰ ਤਾਂ ਜੈਕ ਲੱਗਦਾ ਬਸ, ਜੈਕ ਕਰ ਜੈਕ ਪੁਆਇੰਟ ਆ।
ਹਰਜੀਤ ਦਾ ਟਰਾਲਾ ਦਾ ਪੂਰਾ ਤਿਆਰ ਆ, ਉਹਦਾ ਕੋਈ ਹੈ ਨਹੀਂ ਘਾਟ ਨਾ, ਉਹ ਤਾਂ ਪੂਰਾ ਤਿਆਰ ਆ। ਉਹਦਾ ਰੰਗ ਰੁੰਗ ਸਟਿੱਕਰ ਸਟੁੱਕਰ ਫੁੱਲ ਕੰਪਲੀਟ ਆ ਉਹ। ਬਸ ਲੈ ਕੇ ਜਾਓ ਉਹਨੂੰ ਜੇ ਜੈਕ ਲਵਾ ਕੇ ਜਾਣਾ, ਉਦਣੇ ਲੈ ਕੇ ਆਪਾਂ ਨੇ ਉਹ ਵੀ
ਫੁੱਲ ਕੰਪਲੀਟ ਉਹਨਾਂ ਨੂੰ
ਨਾਲ ਜਾਣਾ ਉਦੋਂ ਉਹ
ਦੋ ਟਰਾਲੇ ਇਕੱਠੇ ਜਾਣੇ ਆ।
ਕੈਬਨ ਵਾਲਾ ਮਿਲ ਜੂ ਫਿਰ ਉਦੋਂ।
ਕੈਮਰਾ ਵਾਲਾ ਦੇਖਦੇ ਜੇ ਮਿਲ ਗਿਆ।
ਕੈਬਨ ਵਾਲਾ ਬਾਈ ਉਹਨੇ ਆਪ ਮੂੰਹ ਤੇ ਕਿਹਾ ਵੀ 21 ਨੂੰ, ਜੇ ਨਹੀਂ 21 ਨੂੰ ਫਿਰ ਕੋਈ ਹੋਰ, ਫਿਰ ਫੋੜ ਆ ਜਾਊਗਾ, ਕੋਈ ਗੱਲ ਨਾ।
3600 ਦੀ ਵੀ ਹੁੱਕ ਲੈ ਕੇ ਆਇਆ ਵਾ, ਮੈਂ ਮਿਣਨੀ ਆ, ਜੇ ਪੈਊਗਾ ਟਰਾਲਾ 3600 ਵੀ ਤਾਂ ਹੀ ਲੈ ਕੇ ਆਉਂਗੇ।
ਹੁੱਕ ਪਾ ਕੇ ਦੇਖ ਲੈਂਦੇ ਆਪਾਂ ਵੀ ਘੁੰਮ ਘੁੰਮ ਕੇ।
ਉਹੀ ਤਾਂ ਪੰਗਾ ਪੈਂਦਾ, ਹੁੱਕਾਂ ਨਹੀਂ ਪੈਂਦੀਆਂ ਟਰੈਕਟਰਾਂ ਦੀਆਂ, ਨਾਲੇ ਮੂੰਹ ਹੀ ਬਹੁਤ ਬੜੇ
ਹੁੱਕਾਂ ਨਹੀਂ।
ਮਾਂ ਬਾਈ ਬਹੁਤ ਬੜੇ ਆ।
ਹੋਏ ਹੋਏ ਆ ਹੁੱਕਾਂ ਦੇ।
ਹੁੱਕ ਜਿਹੜੀ ਆਪਾਂ ਉਹ ਵੀ ਲੈ ਕੇ ਹੁੱਕ ਤੂੰ ਦੋਏ ਹੁੱਕਾਂ, ਦੋਵਾਂ ਦਾ ਸਾਈਜ਼ ਦੇਖ ਲੈ, ਨਹੀਂ ਨਹੀਂ ਫਿਰ ਸੈੱਟ ਕਰਾਈਏ।
ਆਪਣੇ ਵਾਲੀ ਵੀ ਲਿਆ ਵਾ ਚੱਕ ਕੇ ਚੈੱਕ ਕਰਦੇ ਆ ਹੁਣ ਪਾ ਕੇ। ਆ ਜਿਹੜੇ ਬਾਹਰ ਖੜੇ ਟਰਾਲੇ ਇਹਨਾਂ ਦੀ ਸੇਮ ਹੁੱਕ ਉਹਦੇ ਨਾਲ ਦੀ ਇੱਥੇ ਹੀ ਪਾ ਕੇ ਗੱਡੀ ਅੱਗੇ ਕੋਲੇ ਤਰ ਕੇ ਪਾ ਕੇ ਦੇਖ ਲੈਂਦੇ ਆ, ਬਾਹਰ ਜਿਹੜਾ ਖੜਾ ਟਰਾਲਾ ਪਾ ਲਈ ਸਾਈਡ।
ਸੇਮ ਹੈ ਸੇਮ।
ਬਸ ਠੀਕ ਹੈ, ਉਹ ਪਾ ਕੇ ਦੇਖ ਕੇ ਜਿੰਨੀ ਘੱਟ ਵੱਧ ਮਿਣ ਕੇ ਫਿਰ ਹੋਈ ਹੁੱਕ ਸੈੱਟ ਕਰਾ ਲੂੰਗੇ ਆਪਾਂ।
ਆਪਣੇ ਵਾਲੇ ਨੂੰ ਪਾ।
ਆਹੋ
ਅੰਮ੍ਰਿਤਸਰ ਜਾਣੀ ਆ ਆਪਾਂ ਨੇ, ਕਾਕਾ ਕੱਲ੍ਹ ਨੂੰ ਜਾਣਾ, ਬਸ ਕੱਲ੍ਹ ਨੂੰ ਸੈੱਟ ਕਰਾ ਲੂੰਗੇ ਫਿਰ।
ਮਾਂ ਰੱਖ ਜਾਣੀ ਦੇਖ,
ਬਾਕੀ ਦੇਖਦੇ ਬਾਈ ਕਿਆ ਚੱਲਦਾ।
ਚੌੜੀਆਂ ਬਥੇਰੀਆਂ ਹੁੱਕਾਂ ਉੱਪਰ ਨੂੰ, ਮੂਹਰੇ ਨੂੰ ਲੰਬਾਈ 'ਚ ਘੱਟ ਹੈ।
ਮੂਰੇ ਨੂੰ ਘੱਟ ਨੇ। ਉਹ ਸੁਰਾਖ ਮੈਨੂੰ ਲੱਗਦਾ ਪਿੱਛੇ ਕੱਢਿਆ ਹੋਇਆ ਹੋਊਗਾ ਫਿਰ।
ਹਾਂ, ਪਤਾ ਨਹੀਂ ਕਿਆ ਹੁਣ ਦੇਖਦੇ ਆਪਾਂ।
ਆਹ ਲੋ ਬਾਈ, ਉਹ ਚੀਜ਼ ਖਾਈ ਇੱਕ ਲੈ, ਆਹ ਹਲਦੀ, ਹਲਦੀ ਉੱਡ ਰਹੀ ਹੈ,
ਹਾਂ, ਇੱਧਰ ਵੀ ਦਿਖਾ, ਇੱਧਰ ਸਾਫ ਆ।
ਇੱਧਰ ਉੱਡ ਰਹੀ ਹੈ,
ਆ ਨੇਰੀ ਆ ਰਹੀ ਆ ਬਾਈ ਇੱਧਰ
ਇੱਧਰ ਸਾਫ ਪਿਆ ਮੌਸਮ।
ਆ ਇੱਧਰ ਸਾਫ਼ ਆ, ਇੱਧਰ ਹਵਾ ਹੈ ਨਹੀਂ, ਜਿੱਧਰ ਹਵਾ ਉੱਧਰ ਤੇ ਉੱਡ ਕੇ ਆ ਰਹੀ ਹਲਦੀ। ਵੀ ਹਲਦੀ ਦਾ ਪ੍ਰਕੋਪ ਸਾਰੇ ਪੰਜਾਬ 'ਚ ਆ ਲੈ, ਐ ਪਤਾ ਲੱਗਾ ਰਿਹਾ ਸਾਰੇ ਪੰਜਾਬ 'ਚ ਪ੍ਰਕੋਪ ਸ਼ਾਇਦ ਹਲਦੀ ਦਾ ਤਾਂ ਉਹ ਸਾਰੇ ਪੰਜਾਬ 'ਚ ਆ।
ਸਾਰੇ ਕਿਤੇ ਹੀ ਆ ਹਲਦੀ ਤਾਂ। ਅੱਗੇ ਹੁੱਕ ਪਾ ਕੇ ਦੇਖ ਲਈ ਉਹ ਟਰਾਲੇ ਨੂੰ।
ਲੈ ਆਇਓ ਵੀਰੇ ਗੱਡੀ ਇੱਧਰ,
ਚੱਕ, ਹਾਂ ਕੱਢ ਲਾ,
ਗੱਡੀ
ਗੱਡੀ ਲੈ ਆਇਓ।
ਜੱਗੇ ਉਹ ਉਰਚੀ ਲੈ ਚੱਲ, ਉਹ ਤੇ ਪਾ ਲੈਂਦੇ ਆ।
ਚਾਬੀ ਦੇ ਕੋਲੇ ਆ।
ਇਹ ਚ ਪਾ ਲਓ, ਆਇਓ।
ਉੱਥੇ ਚੱਕ ਲਿਆਉਂਦੇ, ਗੱਡੀ ਖੜੀ ਰਹਿਣ ਦੇ।
ਇੱਕੋ ਗੱਲ ਆ, ਹੁੱਕ ਕੱਢ ਲੈ,
ਉਹ ਆ ਦੇਖ ਇੱਧਰ ਨੂੰ ਕਿਆ ਹਾਲ ਹੋਇਆ ਪਿਆ। ਹਲਦੀ ਹੈ ਬਾਈ, ਹਲਦੀ ਆ ਉੜਦੀ ਹੁਣ,
ਇਹ ਜ਼ਿਆਦੇ ਆ ਮੈਨੂੰ ਲੱਗਦਾ, ਹਲੇ ਅੱਗ ਉੱਗ ਲੱਗ ਗਈ ਇੱਧਰ।
ਅੱਗ ਨਹੀਂ ਹੈਗੀ
ਨਹੀਂ ਨਹੀਂ ਨਹੀਂ, ਹਵਾ ਨਾਲ ਚੱਲਦਾ।
ਪਿਲਾ ਕਰ ਦੇਣਾ। ਅੱਗ ਨਹੀਂ ਹੈਗੀ ਯਾਰ ਇਹ ਅੱਗ ਤਾਂ ਥੋੜੀ ਐ ਇਹ,
ਇਹ। ਜੀਰੀਆਂ ਨੂੰ ਨਾ, ਜੀਰੀਆਂ ਨੂੰ ਹਲਦੀ ਪਈ ਹੋਈ ਆ, ਉਹ ਉੜ ਰਹੀ ਆ ਉੱਪਰ ਹੁਣ।
ਅੱਗ ਦਾ ਧੂੰਆਂ ਪਤਾ ਲੱਗ ਜਾ ਕਰਦਾ। ਇਹ ਹੈਗਾ ਇਹ ਡੋਡੀ ਦਾ
ਰੋਡੀ ਮੀਂਗਣ ਕਹਿ ਦਿੰਦੇ, ਮੀਂਗਣ ਇਹਨੂੰ।
ਚੌਧਰੀ ਰਾਮ ਕਿਸ਼ਨ ਸਿੜਾ।
ਰਹਿਣ ਦਾ
ਸਾਡੀ ਵੀ ਬਾਈ ਟਰਾਲੀ ਪਹਿਲਾਂ ਉਰੇ ਖੜੀ ਸੀ,
ਪਹਿਲਾਂ ਉਹ ਕੰਡੀਸ਼ਨ 'ਚ ਖੜੀ ਦੀ, ਫਿਰ ਇਹ 'ਚ ਖੜੀ ਦੀ, ਫਿਰ ਇਹ 'ਚ ਆ ਗਈ।
ਜੱਗੇ ਆ ਜੰਮੇ ਨੇੜੇ ਆ ਗਈ ਸੜਕ, ਪਤਾ ਕਿਵੇਂ ਦਿਖਦੀ ਉੜਦੀ।
ਬਾਉਣੇ ਵਾਲੀ ਉਹ ਹੁਣ। ਲਾ ਹੁੱਕਾ ਭਾਈ, ਦੇਖੀਏ ਪਾ ਕੇ। ਚੱਕ ਲਿਆ ਭਾਈ।
ਭਾਰੀ ਓ ਬਹੁਤ।
ਗੈਪ ਦੇਖੀ।
ਪੈ ਗਿਆ।
ਦੇਖ ਮੂਹਰੇ ਨੂੰ ਖਿੱਚ ਮਾੜੀ ਜੀ।
ਪੈ ਗਈ ਬਸ।
ਬਾਈ ਦੇ।
ਘੁੰਮਦੀ ਹੈ ਪੂਰੀ, ਠੀਕ ਆ।
ਆਪਣੇ ਵਾਲਾ ਹੀ ਲੋਟ ਆ ਗਿਆ।
ਬਸ ਠੀਕ ਆ, ਲੋੜ ਨਹੀਂ ਗਿਣਨੇ ਦੀ। ਹੁੱਕ ਸਾਈਜ਼ ਸੇਮ ਹੈ ਨਾ ਬਾਈ?
ਸਾਈਜ਼ ਹੁੱਕਾਂ ਸੇਮ ਆ।
ਪਿੱਛੇ ਕਰਿਓ ਤਾਂ
ਮੈਂ ਫਿਰ ਕਿਹਾ ਲੋਟ ਆ ਬਸ ਫਿਰ।
ਬਸ ਠੀਕ ਆ, ਓਕੇ ਆ।
ਨਾ, ਇਹ ਬਹੁਤ ਬਹੁਤ ਗੈਪ ਆ ਬਾਈ, ਓਕੇ ਯਾਰ।
ਨਾ ਮੜਾਈ ਦੇਖਦਾ, ਇਹ ਵੀ ਮੋੜ
ਮੋੜ ਲਾ, ਮੋੜ ਕੇ ਲੈ। ਦੂਆ ਮੋੜ ਲੈ, ਹੋ ਗਿਆ ਇਹ ਤੈਨੂੰ।
ਡੱਕੇ ਡੱਕੇ ਪਏ ਸੀ ਇਹਦੇ ਚ, ਪਤਾ ਨਹੀਂ ਫੌੜ ਵਾਲੀ।
ਨਾ ਪਈ ਆ ਉਹਦੇ।
ਪਿੱਛੇ ਪਏ ਆ। ਕੱਢ ਦੀ। ਆ ਵੀ ਹਲਦੀ ਕਹੀ ਆਈ ਆ ਹੁਣ।
ਆ ਗਈ ਹਲਦੀ, ਨੇੜੇ ਹੀ ਆ ਗਈ ਲੈ। ਹੋਰ ਆ ਜੀ, ਕੱਢ ਲੈ ਓਕੇ ਆ।
ਆਹੀ ਲੱਗੇ ਤੇਰਾ। ਹਾਂ, ਇੱਕ ਹੋਰ ਪਿਆ।
ਆਹ ਡੱਕਾ ਮਿਲਦਾ ਬਸ।
ਯਾਰ ਲੈ ਹੁੱਕ ਕੱਢ ਲੈ ਉਹਨੂੰ।
ਪਤਾ ਹੁਣ ਤੈਂ ਕਿਆ ਹਿਸਾਬ ਰੱਖਿਆ ਹੈ।
ਕੱਢ ਕੇ ਰੱਖ, ਆਹ ਚੀਜ਼ ਮਿਲਣੀ, ਥੱਲੇ ਰੱਖ ਦੇ ਕੱਢ ਕੇ।
ਉਹ ਹੁੱਕ ਲਿਆ ਇੰਨੀ ਟਾਈਮ ਥੋੜੀ ਯਾਰ। ਵਾਈ ਲੱਗਣਾ ਵੀ ਤੈਨੂੰ।
ਫੌੜ ਦੀ ਹੁੱਕ ਥੋੜੋ ਖੁੱਲੀ ਆ ਉਹਦੀ।
ਹਾਂ।
ਛੋਟੀ ਆ।
ਪੈ ਜਾਣੀ। ਪੈ ਜਾਣਾ ਆਰਾਮ ਨਾਲ। ਆਹ ਮਿਲਿਆ ਹੋਇਆ ਉਹਦੇ ਤੇ। ਆਹ ਚੀਜ਼ ਮਿਲਣੀ ਸੀ, ਇੰਨਾ ਗੈਪ ਮੂਹਰੇ ਉਹਦੇ ਟਰਾਲੇ ਦੇ, ਪੈ ਜਾਣਾ ਫੌੜ ਵੀ।
ਇਹ ਉਰੇ ਆਹ ਚੀਜ਼ ਪੈਣੀ ਆ, ਐਂ ਪੈਣਾ। ਉਰੇ ਤੇ ਲਾ ਹੱਥ। ਇਹਨੂੰ ਐਂ ਰੱਖ। ਹੁਣ ਉੱਥੇ ਹੱਥ ਲਾ ਉਰੇ ਦੇ, ਐਂ, ਆਹ, ਇੰਨਾ ਏ।
ਇੱਕ ਮਿੰਟ।
ਪੂਰਾ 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 ਡੰਡਾ ਤੇਰਾ।
ਬਾਬੇ, ਮਾੜਾ ਫੀਤਾ।
ਪੂਰਾ, ਆਹ, ਪੂਰਾ। ਹੁਣ ਮਿਣ ਕਿੰਨਾ?
ਫੀਤਾ ਲਿਆਉਣਾ ਤਾਂ ਮਾੜਾ ਜਿਹਾ ਚੱਕ ਕੇ। ਜਿਹੜੀ ਇਹਦੀ ਆਹ ਹੈ ਨਾ, ਫੀਤੇ ਵਾਲੀ ਆਹ, ਇਹ ਮਿਲਣੀ ਸੀ ਉਹਦੀ 2 ਫੀਤੇ ਘੱਟ। ਦੋ ਆ। ਇਹ ਤੇ 2.5 ਇੰਚੀ ਹੋ ਗਈ, ਦੇਖੋ, ਮਾਪ ਲਈ। ਫੇਰ ਉਹ 2 ਇੰਚ।
ਫੀਤਾ ਲਿਆ।
ਮਿਣੀ ਪਰ ਨਾ, ਉਹ ਮਿਣ।
ਬਾਈ ਕਹਿੰਦਾ
ਨਾ, ਨਾ, ਉਹ ਮਿਣ ਤੂੰ ਦੂਜੀ ਤਰ੍ਹਾਂ ਮਿਣ। ਹਾਂ, ਕਿੰਨਾ ਆ, ਮੈਨੂੰ ਨਿਸ਼ਾਨੀ ਰਹੂਗੀ ਨਾ।
2 ਇੰਚ 3 ਸੁੰਤ।
ਪ੍ਰੋਪਰ ਖਿੱਚਣ ਦੀ ਫੋਟੋ ਇਹਦੀ।
ਅਸੀਂ ਇੱਥੋਂ ਨਾਪਦੇ ਹਾਂ, ਲੋ ਸੈਂਟਰ।
ਆਹ ਮਿੰਟ
ਬਾਕੀ ਦੇਖਦੇ ਹਾਂ ਫੋਟੋ ਤੇ ਜਾ ਕੇ ਹਿਸਾਬ ਕਿਤਾਬ ਜਾ ਕੇ। ਲੋ ਬਾਈ ਜੀ, ਬਾਕੀ ਚੱਲ ਰਿਹਾ ਕੰਮ। ਬਾਕੀ ਬੱਸ ਸਟੈਂਡ ਦਾ ਕੰਮ ਕਰਾਤਾ ਤਾ ਆਪਾਂ ਨੇ, ਜਿਹੜਾ ਉਹ ਲਾਉਣਾ ਤਾ, ਜਿਹੜਾ ਹੁੰਦਾ ਉਹ ਹਾਈਡ੍ਰੋਲਿਕ ਵਾਲਾ। ਬਾਕੀ ਹੁਣ ਟੁੱਟ ਭੰਨ ਚੱਲ ਰਹੀ ਆ। ਬਾਕੀ ਮੁੱਦਾ ਇਹ ਆ ਕਿ ਆਪਣਾ 22 ਨੂੰ ਬਸ ਲੈ ਜਾਣਾ ਇਹ, 22 ਤਰੀਕ ਆਖਰੀ ਹੈ ਇਹਦੀ। ਤੇ ਮਾੜੇ ਮੋਟੇ ਬਰੀਕੀ ਕੰਮ ਰਹਿੰਦਾ, ਉਹ ਨਿਬੇੜ ਕੇ ਆਪਾਂ 22 ਨੂੰ ਲੈ ਜਾਣਾ। ਬਾਕੀ ਹਨੇਰਾ ਹੋ ਗਿਆ ਹੁਣ, 6:30, 6:45 ਦਾ ਟਾਈਮ ਆ। ਆ ਨਿਬੇੜ ਕੇ ਆਪਾਂ ਫਿਰ ਹੁਣ ਚੱਲਦੇ ਆਂ ਘਰ ਨੂੰ।
ਬੁਲਾਵਾਂ ਉਹਨੂੰ
ਬਾਕੀ ਭਾਈ ਬਾਹਰ ਬਾਹਰ ਆਵਾਜ਼ ਬਹੁਤ ਆ, ਕੋਈ ਗੱਲ ਨਹੀਂ ਹੁੰਦੀ ਹੈਗੀ।
ਬਾਹਰ। ਹਾਂ, ਬਾਹਰ ਸੁਣਦਾ ਨਹੀਂ ਯਾਰ।
ਬਾਕੀ ਆਹ ਦੇ ਕੰਮ ਹੁੰਦਾ ਬਾਈ, ਲਾਈਵ 3D ਦਿਖਾ ਰਿਹਾ ਬੰਦਾ,
ਆਹ ਕੰਮ ਆ, ਇਹ ਕਟਿੰਗ ਹੋਣੀ ਸਾਰੀ।
ਕਟਿੰਗ ਸਾਰੀ ਉੱਤੇ ਹੁੰਦੀ ਬਾਈ।
ਆ ਬਾਈ ਦੇ ਹੱਥ 'ਚ
ਹਾਂ
ਜੇ ਪੱਤੀਆਂ ਵਾਲੇ ਲਾਈਟਾਂ ਲੱਗੇ ਇੰਡੀਕੇਟਰ ਸਭ।
ਬਾਈ, ਕਿਹੜਾ ਬਾਈ ਸੌਫਟਵੇਅਰ ਕਿਹੜਾ ਇਹ?
ਇਹ SolidWorks, SolidWorks।
ਸਾਡੇ ਵਾਸਤੇ ਬਾਰਾ ਬਾਈ, ਇਹ ਬਾਈ ਵੀ ਜਾਣਦਾ ਪਰ ਆਇਆ ਪੂਰਾ 3D ਚੀਜ਼ਾਂ ਬਣਾ ਕੇ ਉਰ ਤੇ ਜਾਂਦੀ ਪੂਰੀ ਐਨ।
ਹਾਂ,
ਆ ਘੁਮਾ ਕੇ ਦਿਖਾ ਦੇ ਬਾਈ ਪੂਰਾ ਇਹਨੂੰ ਨਾ। ਇਹੋ ਜਿਹੀ ਗੱਲ ਨਹੀਂ, ਕੰਮ ਤਕੜਾ, ਠੀਕ ਨਹੀਂ ਗੱਲ?
ਪੂਰਾ ਤਗੜਾ, ਇਹਦੇ ਹੱਥ ਭਰੇ ਆ ਬਾਈ ਦੇ ਕਿ ਨਹੀਂ?
ਹਾਂ, ਇਹ
ਉਹੀ ਵੀ ਇੱਧਰ ਤੇ ਬਾਈ ਉੱਧਰ ਭੇਜਦਾ, ਮਸ਼ੀਨ ਨੇ ਕੱਢ ਦੇਣਾ ਵਾ।
ਉਹ ਮਸ਼ੀਨ ਨੇ ਕੱਢ ਦੇਣਾ ਆਪ।
ਹਾਂ ਹਾਂ,
ਇਹ ਚੀਜ਼ ਆ, ਹੋਰ ਕੀ ਚੀਜ਼ ਆ? ਉਹਦੇ ਉਹ ਐਨ ਮਾੜੀ ਚੀਜ਼ ਹੀ ਵਿੱਚ ਆਉਂਦੀ ਇਹਦੇ, ਕਿੱਥੇ ਕਿੱਥੇ ਪੁਆਇੰਟ ਰੱਖਣਾ, ਕਿੰਨੇ ਕਿੰਨੇ ਇੰਚ ਦਾ, ਸਭ ਕੁਝ ਲੋਟ ਆ ਕੰਮ।
ਮਾੜੀ ਮਾੜੀ ਬਾਈ ਪੱਤੀਆਂ ਰੇ ਕਟਿੰਗ ਹੋ ਕੇ ਜਾਂਦੀ ਆ, ਜਾਂ ਲਾਈਟਾਂ ਲਾਈਆਂ, ਜਿਹੜੀਆਂ ਲਾਈਟਾਂ ਲਾਈਆਂ ਸਾਈਡਾਂ ਪਰ ਇਹਨੇ, ਉਹ ਵੀ ਸਾਰੀ ਕਟਿੰਗ ਹੋ ਗਈ, ਬਣਾਈ ਬਾਈ ਨੇ ਪੱਤੀਆਂ ਕੰਪਿਊਟਰ ਨਾਲ ਆਈ।
ਸਾਰੇ ਸਾਰੇ ਅੱਜ ਕੱਲ ਸਾਰਾ ਕੰਮ ਕੰਪਿਊਟਰ ਨਾਲ ਹੀ ਹੈਗਾ ਯਾਰ, ਕੋਈ ਵੀ ਆ, ਸਫਾਈ ਵੀ ਤਾਂ ਹੀ ਜ਼ਿਆਦਾ ਹੈ ਹਨਾ।
ਹਾਂ, ਸਫਾਈ ਵੀ ਮਸ਼ੀਨੀ ਹੱਥ, ਮਸ਼ੀਨੀ ਕੰਮ ਹੋ ਗਿਆ।
ਮਸ਼ੀਨੀ ਹੁਣ ਕੰਪਿਊਟਰ 'ਚ
ਐ ਤਾਂ ਹੈ ਨਹੀਂ ਵੀ ਗ੍ਰਾਈਂਡਰ ਨਾਲ ਵੱਢਣਾ ਉਹ ਕਰਨਾ, ਉਹ ਤਾਂ ਲੋਹਾ ਰੱਖ ਲੈਣਾ ਵਿੱਚ।
ਨਾ ਨਾ, ਪ੍ਰੋਪਰ ਐਨ ਕਟਿੰਗ, ਜਿਹੜੀ ਕੰਪਿਊਟਰ 'ਚ ਕਮਾਂਡ ਗਈ ਉਹੀ ਉਧਰ ਹੋਣੀ ਆ, ਤਾਂ ਹੀ ਟਰਾਲੀਆਂ ਦਾ ਦਿਖਣ ਨੂੰ ਸਾਫ਼ ਆ ਹੋ ਗਏ ਬਹੁਤ।
ਉਹੀ ਹੋਣੀ। ਹਾਂ ਜੀ ਹਾਂ, ਮਸ਼ੀਨਰੀ ਯੁੱਗ, ਕੰਪਿਊਟਰ ਯੁੱਗ ਭਾਈ ਇਹੀ ਹੈ ਅੱਜ ਕੱਲ, ਫੋਨਾਂ ਦਾ ਯੁੱਗ ਹੈ,
ਇਹੀ ਹਰੇਕ ਜਗ੍ਹਾ, ਹਰੇਕ ਜਗ੍ਹਾ ਕੰਪਿਊਟਰ ਹੈ।
ਕੰਪਿਊਟਰ ਬਾਈ, ਸਹੀ ਗੱਲ।
ਤੇ ਬਾਕੀ ਟਰੇਲਾ ਤਿਆਰ ਆ,
ਆ ਲਾਈਟਾਂ ਦੀ ਲੱਗ ਗਈ
ਇਹ ਚਲਾ ਕੇ ਦਿਖਾਉਣੀ ਹੁਣ।
ਨਾ, ਇਹ ਸਾਈਡ ਪਰ ਲੱਗਣੀ ਆ ਪੱਤੀ ਲੱਗ ਕੇ, ਪੱਤੀ ਲੱਗ ਗਈ ਜਾਣੀ ਕਿ ਉਹਨਾਂ ਨੂੰ ਪੱਤੀ ਰੰਗ ਰਹਿ ਗਿਆ ਲੱਗਣੇ ਨੂੰ ਹੋਣੇ ਤੇ ਆ ਪਿੱਛੇ ਨੂੰ ਵੱਜੂਗਾ ਮੈਨੂੰ ਲੱਗਦਾ, ਸਾਈਡਾਂ ਪਰ ਲੱਗਣਾ ਇਹਨੇ ਐ, ਮਤਲਬ ਇਹਨੇ ਚਮੱਕੇ ਜੇ ਮਾਰੀ ਜਾਣੇ ਇਹਨੇ ਸਾਈਡਾਂ ਪਰ ਤੇ ਚਮਕੂਗਾ ਜਾਣੀ ਕਿ ਵੀ ਆਉਂਦਾ ਚੀਜ਼।
ਇਹ ਕੀ ਚੀਜ਼ ਹੈ ਲਾਈਟ? ਅੱਛਾ ਹਾਂ ਠੀਕ ਹੈ। ਤੇ
ਇਹ ਟਾਇਰਾਂ ਦੇ ਬਰਾਬਰ ਲੱਗਣੀ ਆ ਪੱਤੀ, ਐਂਗਲ ਲੱਗ ਕੇ, ਪੱਤੀ ਲੱਗ ਕੇ ਲਾਈਟ ਨਾ।
ਲਾਈ ਨਹੀਂ ਹਲੇ। ਹਾਂ,
ਉਹ ਤਾਂ ਲਾਤੀ ਉਹਨਾਂ ਨੇ ਪੱਤੀ, ਰੰਗ ਰਹਿ ਗਿਆ ਉਹਨੂੰ, ਅੱਜ ਲਾਈ ਆ ਨਾ ਪੱਤੀ, ਉਹਨੂੰ ਰੰਗ ਹੋ ਕੇ ਫਿਰ ਫਿੱਟ ਹੋਣਾ, ਉਹ ਤਾਂ ਨਟ ਰਹਿ ਗਿਆ।
ਕੰਮ ਦਾ ਬਾਈ ਮਾਂ ਮੁੱਟ ਜਾਂਦਾ। ਗੱਲ ਐ ਵੀ 22 ਤਰੀਕ ਆਖਰੀ ਆ, ਵੀ 22 ਤੱਕ ਕੰਮ ਨਿਬੇੜ ਕੇ ਆਪਾਂ 22 ਨੂੰ ਲੈ ਜਾਣਾ, ਠੀਕ ਨਹੀਂ ਗੱਲ?
ਹਾਂ ਬਸ 22 ਤਰੀਕ ਨੂੰ
22 ਨੂੰ ਲਿਜਾ ਕੇ ਘਰਾਂ ਖੜਾ ਦੇਣਾ, ਉਹ ਤੋਂ ਬਾਅਦ ਫਿਰ ਜੀਰੀ ਜੂਰੀ ਵਢਾਉਂਗੇ, ਜੀਰੀ ਪਾਉਂਗੇ, ਦੇਖਦੇ ਆ ਝੱਟ ਫਿਰ।
ਪਹਿਲੇ ਨਰਾਤੇ ਜੀਰੀ ਫਿਰ ਗੰਨਾ ਕਿ ਨਹੀਂ,
ਹੋਰ ਕਿਆ। ਬਾਕੀ ਇੱਕ ਸਟਿੱਕਰ ਦਾ ਰਹਿਣ ਤਾਂ, ਸਟਿੱਕਰ ਕੋਲ ਅਸੀਂ ਗਏ ਤੇ ਬਾਈ ਕੋਲ, ਉਹ ਬਾਈ ਉੱਤੇ ਹੈ ਨਹੀਂ, ਤਾਂ ਹੁਣ ਬਾਈ ਨੂੰ ਘਰਾਂ ਜਾ ਕੇ ਲੈਪਟਾਪ ਬਣਾ ਕੇ ਭੇਜਣਾ ਮੈਂ, ਉਹਦੇ ਬਾਅਦ ਆਪੇ ਲਾਣ ਕਹਿੰਦਾ ਮੈਂ, ਫਿਰ ਆਪ ਗੇੜਾ ਮਾਰਨ ਦੀ ਲੋੜ ਨਹੀਂ ਹੈਗੀ।
ਉਹ ਹੈ ਨਹੀਂ ਤਾਂ। ਅੱਛਾ, ਨਹੀਂ ਤਾਂ ਆਪਾਂ ਜੇ ਜਾਂਦੇ ਹੋਏ ਮਿਲ ਵੀ ਗਿਆ। ਕਿੰਨਾ ਕੰਮ ਆ ਵੈਸੇ ਉਹਦਾ ਸਟਿੱਕਰ ਦਾ?
ਉਹ ਤਾਂ ਫਿਰ ਮੈਨੂੰ ਬਣਾਉਣਾ ਪੈਣਾ ਆਪ, ਘਰ ਆ ਕੇ ਬਣਾਉਂਗਾ ਮੈਂ ਉਹ।
ਉੱਥੇ ਵੀ ਤੈਨੂੰ ਬਣਾਉਣਾ ਦੱਸਣਾ ਪੈਣਾ ਨਾ,
ਹਾਂ, ਫਿਰ ਇਹਨੂੰ ਚੰਗਾ ਵੀ ਆਪੇ ਬਣਾਉਂਗਾ ਘਰਾਂ ਮੈਂ।
ਟਾਈਮ ਲੱਗ ਜਾਣਾ। ਆ ਤਾਂ ਟਰਾਲਾ ਤਿਆਰ ਆ ਦੂਆ, ਉਹਦੀ ਹੀ ਰਹਿੰਦਾ ਦੂਈ ਦਾ।
ਇਹਦਾ ਪੂਰਾ ਇਹਦਾ ਓਕੇ ਆ, ਇਹਦਾ ਬਸ ਚਾਹੇ ਅੱਜ ਲੈ ਜਾਓ ਘਰ ਨੂੰ।
ਹਾਂ, ਇਹ ਤਾਂ ਲੈ ਜਾਓ ਜਾ।
ਇਹਦਾ ਹੁਣ ਬਾਈ ਨੂੰ ਦੋਏ ਟਰਾਲੇ, ਦੋ ਟਰੈਕਟਰ ਲਿਆ ਕੇ ਦੋਏ ਟਰਾਲੇ ਆਪਾਂ ਤੋਰ ਦੇਣੇ ਭਾਈ, ਠੀਕ ਨਹੀਂ?
ਨਾ ਕੈਬਨ ਆਜੂ ਭਾਈ, ਕੈਬਨ ਵਾਲਾ
ਕੈਬ ਨਾਲ ਦਾ ਕੁਛ ਨਹੀਂ ਪਤਾ।
ਹੈ ਉਹ ਨਹੀਂ ਪਿਆ ਆਪਣੀ, ਉਹ ਫੋੜ ਵਾਲੀ ਦੀ ਹੁੱਕ ਨਹੀਂ ਪੈਣੀ ਹੈਗੀ ਫੋਨ ਨੂੰ, ਫਿਰ ਟਰੈਕਟਰ ਲਿਆਉਣਾ ਪੈਣਾ ਇਹਨੂੰ।
ਅੱਛਾ, ਪਤਾ ਟਰੈਕਟਰ ਲਿਆਉਣੀ ਪੈਣੇ ਨਹੀਂ ਕਿ
ਹੁੱਕ ਨਹੀਂ ਪੈਣੀ ਹੈਗੀ ਫੋਰਡ ਵਾਲੀ।
ਹੁੱਕ ਤਾਂ ਇਹਦੀ ਵੀ ਰੱਖਣੀ ਪੈਣੀ, ਜੌਂਡੀਅਰ ਵਾਲੀ ਵੀ ਤਾਂ।
ਹਾਂ, ਜੌਂਡੀਅਰ ਦੀ ਬਣਨੀ ਦਿੱਤੀ ਹੋਈ ਯਾਰ।
ਉਹਦਾ ਫਿਰ ਠੀਕ ਹੈ।
ਜੌਂਡੀਅਰ ਦੀ ਤਾਂ ਪਹਿਲਾਂ ਹੀ ਛੋਟੀ ਤੇ ਬਣਨੀ ਦਿੱਤੀ ਹੋਈ ਆ ਉਰੇ, ਭਾਦਸੋਂ ਵੀ ਬਣਾ ਦੇਣੀ ਬਾਈ ਨੇ।
ਬਸ ਠੀਕ ਹੈ ਫਿਰ ਤਾਂ।
ਉਹ ਤਾਂ ਉਦਣੇ ਬਣ ਜਾਣੀ, ਉਦਣੇ ਆ ਜਾਣੀ ਨਾ ਕੋਲ ਤਾਂ ਪਾ ਕੇ ਲੈ ਕੇ ਜਾਣੀ।
ਚਲੋ ਬਾਈ, ਠੀਕ ਹੈ ਬਾਈ, ਫਿਰ ਮਿਲਦੇ ਆ।
ਉਹਦੇ ਲੱਗਿਆ ਹੋਇਆ ਬਾਈ, ਚੜਿਆ ਹੋਇਆ ਮੁੰਡਾ ਉੱਥੇ ਹੀ ਆ,
ਉਹ ਤਾਂ ਚੱਲੀ ਜਾਣਾ ਉਹਦਾ ਮੁੰਡਾ ਪੂਰਾ
ਉੱਥੇ ਹੀ ਲੱਗਿਆ ਹੋਇਆ।
ਆ, ਸਵੇਰ ਦਾ ਹੀ ਉਰੀ ਆ ਇਹ।
ਆਪਣੀ ਮੈਂ ਟਰਾਲੇ ਕੋਲ ਤੇ ਹਿਲਦਾ ਨਹੀਂ, ਇਹ ਨਹੀਂ ਹਿਲਦਾ। ਮੈਂ ਟਰਾਲੇ ਕੋਲ ਤਾਂ ਸਵੇਰ ਦਾ ਉਰੀ ਆ, ਇਹ ਤਾਂ ਉੱਧਰ ਵੀ ਬੈਠ ਬੂਠ।